ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਪਹੁੰਚਾਓ ਸਾਰੇ ਪਾਸੇ। ਤੇ ਇਲੂਮਨਾਤੀ ਵਾਲਿਆਂ ਤੇ ਈਰਾਨ ਵਾਲਿਆਂ ਨੇ ਕੀ ਕੀਤਾ, ਮਿਜ਼ਾਈਲਾਂ ਕਿਉਂ ਮਾਰੀਆਂ? ਇਹ ਜੋ ਤਸਵੀਰਾਂ ਦਿਖਾ ਰਹੀਆਂ, ਇਹ ਦੇਖਣ ਨੂੰ ਨਹੀਂ ਸੋਹਣੀਆਂ ਕੁੜੀਆਂ। ਇਹ ਬਾਈ ਜੀ ਕੀ ਕੰਮ ਕਰਦੀਆਂ, ਸਾਰੇ ਪਾਸੇ ਸ਼ੇਅਰ ਕਰਿਓ ਤੇ ਤੁਸੀਂ ਵੀ ਦੱਸਿਓ, ਤੁਸੀਂ ਇਲੂਮਨਾਤੀ ਵਾਲਿਆਂ ਦਾ ਸਾਥ ਦਵੋਗੇ ਜਾਂ ਈਰਾਨ ਦਾ ਸਾਥ ਦਵੋਗੇ? ਹੋਇਆ ਕੀ ਆ, ਸਾਰੇ ਪਾਸੇ ਸ਼ੇਅਰ ਕਰਦਾ। ਮੈਂ ਦੇਖਿਆ ਪੰਜਾਬੀ ਮੀਡੀਆ 'ਚ ਕਿਸੇ ਨੇ ਨਹੀਂ ਵੀਡੀਓ ਪਾਈ ਇਹਨਾਂ ਦੀ ਚੰਗੀ ਤਰ੍ਹਾਂ ਵੀ ਈਰਾਨ ਨੇ ਕਿਉਂ ਕੀਤਾ ਇਦਾਂ। ਹੁਣ ਆਪਾਂ ਦੇਖਦੇ ਹਾਂ ਈਰਾਨ ਦਾ ਪਹਿਲਾ ਨਕਸ਼ਾ। ਸੋ ਦੇਖ ਸਕਦੇ ਆ ਇਹ ਈਰਾਨ ਆ ਤੇ ਇਹਨਾਂ ਦੀਆਂ ਮਿਜ਼ਾਈਲਾਂ ਦੀ ਮਾਰ ਕਿੱਥੇ ਤੱਕ ਆ, ਇਹ ਤੁਸੀਂ ਦੇਖ ਸਕਦੇ ਆ। ਈਰਾਨ ਦੀਆਂ ਮਿਜ਼ਾਈਲਾਂ ਦੀ ਮਾਰ ਬਾਈ ਜੀ, ਇੰਡੀਆ ਵੀ ਸਾਰਾ ਘੇਰੇ ਚ ਆਉਂਦਾ। ਦੇਖੋ ਇੰਡੀਆ, ਬਾਕੀ ਸਾਰਾ ਇਲੂਮਨਾਤੀ ਵਾਲਾ ਦੇਸ਼, ਉਹਨਾਂ ਦੇ ਕਬਜ਼ੇ 'ਚ ਸਾਰਾ ਕੁਝ ਆਉਂਦਾ ਆ। ਸੋ ਦੇਖ ਸਕਦੇ ਆ। ਸੋ ਈਰਾਨ ਬਾਈ ਜੀ ਐਵੇਂ ਨਹੀਂ ਡਰਦਾ। ਹੁਣ ਗੱਲ ਇਹ ਇਦਾਂ ਆ ਵੀ ਭਾਈ ਇੰਨੇ ਦੇਸ਼ ਆ, ਹੁਣ ਦੇਖੋ ਉਹਨਾਂ ਦਾ ਕੀ ਹਾਲ ਕੀਤਾ ਪੈਲਸਟਾਈਨ ਦਾ ਇਲੂਮਨਾਤੀ ਵਾਲਿਆਂ ਨੇ। ਹੋਰ ਦੇਸ਼ ਕਿਉਂ ਡਰਦੇ ਆ? ਯੂਏਈ ਡਰਦਾ ਆ ਇਹਨਾਂ ਤੋਂ, ਇਲੂਮਨਾਤੀ ਵਾਲਿਆਂ ਤੋਂ। ਸਾਊਦੀ ਵਾਲੇ ਡਰਦੇ ਆ। ਤੁਸੀਂ ਯੂਏਈ ਸਾਊਦੀ 'ਚ ਫਲਸਤੀਨ ਦਾ ਝੰਡਾ ਨਹੀਂ ਲਿਜਾ ਸਕਦੇ, ਤੁਹਾਨੂੰ ਉਹਨਾਂ ਨੇ ਚੱਕ ਕੇ ਮਾਰਨਾ, ਪੁਲਿਸ ਚੱਕ ਕੇ ਲੈ ਜਾਂਦੀ। ਫਿਰ ਈਰਾਨ ਕਿਉਂ ਅੱਖਾਂ ਦਿਖਾਉਂਦਾ ਇਹਨਾਂ ਨੂੰ? ਬਾਈ ਜੀ, ਦੁਨੀਆ 'ਚ ਦੋ ਤਰ੍ਹਾਂ ਦੇ ਮੁਸਲਮ ਵੀਰ ਭਰਾ ਆ, ਸ਼ੀਆ ਤੇ ਸੁੰਨੀ। ਜਿਹੜੇ ਯੂਏਈ ਸਾਊਦੀ ਉਹ ਸਾਰੇ ਸੁੰਨੀ ਆ, ਪਾਕਿਸਤਾਨ 'ਚ ਵੀ ਸੁੰਨੀ ਆ। ਈਰਾਨ ਇੱਕ ਇਹੋ ਜਿਹਾ ਦੇਸ਼ ਆ ਜਿੱਥੇ ਦੁਨੀਆ ਦੇ ਸਭ ਤੋਂ ਜ਼ਿਆਦਾ ਸ਼ੀਆ ਮੁਸਲਿਮ ਆ। ਸੋ ਈਰਾਨ ਨਹੀਂ ਕਿਸੇ ਤੋਂ ਡਰਦਾ। ਸੋ ਈਰਾਨ ਦਾ ਝੰਡਾ ਵੀ ਦੇਖਿਓ, ਤੁਹਾਨੂੰ ਝੰਡਾ ਵੀ ਦਿਖਾਉਣਾ ਬਾਈ ਜੀ, ਕਿਉਂਕਿ ਈਰਾਨ ਇੱਕ ਬਾਗੀ ਦੇਸ਼ ਆ। ਜਿੱਦਾਂ ਆਪਾਂ ਸਿੰਘ ਬਾਗੀ ਆ, ਈਰਾਨ ਵੀ ਬਾਗੀ ਆ। ਈਰਾਨ ਦਾ ਸਾਡੇ ਸਿੰਘਾਂ ਨਾਲ ਕੀ ਲਿੰਕ ਆ, ਉਹ ਵੀ ਸ਼ੋਅ ਕਰਦਾ। ਇਹ ਈਰਾਨ ਦੀਆਂ ਮਿਜ਼ਾਈਲਾਂ ਦੇਖੋ ਕਿੱਥੇ ਤੱਕ ਮਾਰ ਕਰਦੀਆਂ ਆ। ਸੋ ਦੇਖ ਲਓ, ਆਪਣੇ ਲੋਕ ਇਹ ਆ ਵੀ ਜੇ ਈਰਾਨ ਨੇ ਮਿਜ਼ਾਈਲਾਂ ਮਾਰੀਆਂ ਸਾਨੂੰ ਕੀ, ਸਾਨੂੰ ਕੀ ਨਹੀਂ ਬਾਈ ਜੀ, ਤੇਲ ਵੀ ਮਹਿੰਗਾ ਹੋਣਾ, ਸੋਨਾ ਚਾਂਦੀ ਵੀ ਮਹਿੰਗੇ ਹੋਣੇ ਆ। ਲੈ ਲਓ, ਪਹਿਲਾਂ ਹੀ ਸੰਸਾਰ ਯੁੱਧ ਤੀਜਾ ਆਉਣ ਲੱਗਾ ਭਾਈ। ਇਦਾਂ ਦੀਆਂ ਵੀਡੀਓ ਦੇਖਿਆ ਕਰੋ, ਬੱਚਿਆਂ ਨੂੰ ਵੀ ਦਿਖਾਇਆ ਕਰੋ। ਸੋ ਇਹ ਆ ਜੀ ਇਲੂਮਨਾਤੀ ਵਾਲਿਆਂ ਦਾ ਨਕਸ਼ਾ। ਇਹ ਇਲੂਮਨਾਤੀ ਦਾ ਸਾਈਨ ਆ ਵੈਸੇ ਵੀ। ਇਹ ਇੰਡੀਆ ਦਾ ਆ, ਇਹ ਈਰਾਨ ਦਾ ਆ। ਦੇਖੋ ਪੈਂਦਾ ਕਿ ਨਹੀਂ ਖੰਡੇ ਦਾ ਭੁਲੇਖਾ। ਇਹ ਜੋ ਈਰਾਨ ਦਾ ਝੰਡਾ ਆ, ਖੰਡਾ ਖੰਡੇ ਦਾ ਭੁਲੇਖਾ ਕਿਉਂ ਪੈਂਦਾ? ਜਿਨ੍ਹਾਂ ਨੇ ਈਰਾਨ ਦਾ ਝੰਡਾ ਤਿਆਰ ਕੀਤਾ, ਜੋ ਈਰਾਨ ਦੇ ਪਹਿਲੇ ਸ਼ਾਸਕ ਸੀ, ਉਹਨਾਂ ਦਾ ਸਾਡੇ ਪੰਜਾਬੀ ਸਿੰਘਾਂ ਨਾਲ ਕੀ ਲਿੰਕ, ਉਹ ਵੀ ਦੱਸੂ। ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਮੈਨੂੰ ਵੀ ਹੋਊ ਆਪਣੇ ਲੋਕ ਇਦਾਂ ਦੀਆਂ ਵੀਡੀਓ ਲਾਈਕ ਕਰਦੇ ਆ। ਨਹੀਂ ਆਪਣਾ ਮੀਡੀਆ ਤੁਹਾਨੂੰ ਪਤਾ ਹੀ ਹੈ ਕੀ ਸ਼ੋਅ ਕਰਦਾ, ਕੋਈ ਦਿਖਾਉਂਦਾ ਹੀ ਨਹੀਂ ਬਾਈ। ਹਾਂਜੀ, ਸੋ ਹੁਣ ਤੁਸੀਂ ਦੱਸਣਾ, ਜੇ ਤਾਂ ਤੁਸੀਂ ਇਲੂਮਨਾਤੀ ਵਾਲਿਆਂ ਨਾਲ ਆ ਫੇਰ ਤਾਂ ਤੁਸੀਂ ਲਿਖਣਾ I S, ਜੇ ਤੁਸੀਂ ਈਰਾਨ ਦੇ ਨਾਲ ਆ ਫੇਰ ਲਿਖਣਾ I R. ਮੈਂ ਹੈਗਾ ਈਰਾਨ ਦੇ ਨਾਲ। ਮੈਂ ਕਿਉਂ ਈਰਾਨ ਦਾ ਸਾਥ ਦੇ ਰਿਹਾ? ਚਲੋ ਸਾਥ ਦੇਣ ਦਾ ਮੀਨ ਇਹ ਤਾਂ ਹੈ ਨਹੀਂ ਵੀ ਮੈਂ ਯੁੱਧ 'ਚ ਚੱਲ ਜੂ, ਵੈਸੇ ਹੀ ਹੁੰਦਾ ਵੀ ਭਾਈ ਇਹਨਾਂ ਦਾ ਸਾਥ ਆ ਮੇਰੇ ਵੱਲੋਂ। ਮੇਰੇ ਵੱਲੋਂ I R ਆ, ਤੁਸੀਂ ਦੱਸਿਓ I S ਦੇ ਨਾਲ ਆ ਕਿ I R ਦੇ ਨਾਲ ਆ, ਦੱਸਿਓ ਸਾਰੇ। ਹਾਂਜੀ, ਸੋ ਦੇਖ ਸਕਦੇ ਆ। ਸੋ ਬਾਕੀ ਹੋਰ ਕੀ ਮਜਾਇਲਾਂ ਕਿਹੜੀਆਂ ਮਾਰੀਆਂ ਈਰਾਨ ਨੇ, ਕੀ ਕਿੱਡੀਆਂ ਇਹਨਾਂ ਕੋ ਮਜਾਇਲਾਂ ਆ, ਕੀ ਕੀ ਇਹਨਾਂ ਕੋ ਆਰਮੀ ਆ, ਜੋ ਵੀ ਸਾਰਾ ਹੀ ਦੱਸੂਗੇ। ਜਿਹਦੇ ਮੋਰੇ ਵੀਡੀਓ ਆਈ, ਖਾਤਾ ਨਾਲ ਦੀ ਨਾਲ ਆਪਣਾ ਫੋਲੋ ਕਰ ਲਿਓ। ਵੀਡੀਓ ਹੁਣ ਇਦਾਂ ਹੀ ਆਇਆ ਕਰਨੀਆਂ ਤੱਥਾਂ ਵਾਲੀਆਂ, ਜਿੱਦਾਂ ਪਹਿਲਾਂ ਆਉਂਦੀਆਂ ਸੀ। ਸੋ ਦੇਖੋ, ਇਹ ਕੁੜੀਆਂ ਇਹਨਾਂ ਦੀਆਂ ਕੱਲੀਆਂ ਰੀਲਾਂ ਤੇ ਨੱਚਣ ਵਾਲੀਆਂ ਨੇਗੀਆਂ। ਸੋ ਦੇਖੋ, ਹਾਂਜੀ, ਸੁਨੱਖੀਆਂ ਕੁੜੀਆਂ ਆ। ਸੋ ਇਹ ਰੀਲਾਂ ਤੇ ਨੱਚਣ ਵਾਲੀਆਂ ਨਹੀਂ, ਇਹ ਦਿਮਾਗੀ ਕੁੜੀਆਂ ਬਾਈ ਜੀ। ਜਾਸੂਸ ਇਹਨਾਂ ਦੇ ਇਲੂਮਨਾਤੀ ਵਾਲਿਆਂ ਦੇ ਇਦਾਂ ਦੇ ਆ। ਇੱਕ ਬੰਦੇ ਦੀ ਮੈਂ ਸਟੋਰੀ ਦੱਸੂ। ਇਹਨਾਂ ਦਾ ਇੱਕ ਜਾਸੂਸ ਇਦਾਂ ਦਾ ਸੀ, ਸੀਰੀਆ ਦੇਸ਼ ਦਾ ਜਾ ਕੇ ਉਹ ਮੰਤਰੀ ਹੋ ਗਿਆ ਸੀਗਾ, ਰੱਖਿਆ ਮੰਤਰੀ ਨਾਲੇ। ਦੇਖ ਲਓ ਭਾਈ ਜੀ, ਇਹਨਾਂ ਦਾ ਮਾਈਂਡ ਕਿੰਨਾ ਆ ਇਹ ਬਾਈ ਜੀ, ਕਿਉਂਕਿ ਇਹਨਾਂ ਦੀ ਤਾਂ ਹੈਗੀ ਲੜਾਈ। ਇਹ ਦੁਨੀਆ 'ਚ ਕਿੰਨੇ ਕੁ ਆ, ਜਿੱਡਾ ਸਾਡਾ ਨਕਸ਼ਾ ਏਡਾ ਇਹਨਾਂ ਦਾ ਨਕਸ਼ਾ ਆ, ਪਰ ਇਹ ਆਪਣੇ ਮਾਈਂਡ ਨਾਲ ਦੁਨੀਆ ਚਲਾਉਂਦੇ ਆ। ਅਮਰੀਕਾ ਇਹ ਚਲਾਉਂਦੇ ਆ, ਦੁਨੀਆ ਇਹ ਚਲਾਉਂਦੇ ਆ। ਤੇ ਹੈਗਾ ਕਿੱਡੇ ਗਿਆ ਆਪਣਾ, ਜਿੰਨਾ ਸਾਡਾ ਨਕਸ਼ਾ ਉੱਡਾ ਇਹਨਾਂ ਦਾ ਨਕਸ਼ਾ। ਹਾਂਜੀ, ਆਬਾਦੀ ਵੀ ਇਹਨਾਂ ਦੀ ਉਨੀ ਕੁ ਆ, ਪਰ ਇਹ ਇਕੱਲੇ ਰੀਲਾਂ ਤੇ ਨੱਚਣ ਵਾਲੇ ਨਹੀਂ, ਇਹ ਆਪਣੇ ਦੇਸ਼ ਲਈ, ਕੌਮ ਲਈ ਸਾਰਾ ਕੁਝ ਆਪਣਾ ਕਰਦੇ ਆ, ਠੀਕ ਹੈ ਨਾ? ਸੋ ਹੋਰ ਵੀ ਸਾਰਾ ਹੀ ਦੱਸੂਗਾ। ਸੋ ਇਹ ਤਾਂ ਅਜੇ ਮੈਂ ਗੱਲ ਸ਼ੁਰੂ ਕੀਤੀ ਆ ਵੀ ਜੋ ਮਜ਼ਾਈਲਾਂ ਮਾਰੀਆਂ ਉਹਨਾਂ ਦੇ ਨਾਂ ਕੀ ਸੀ, ਉਹ ਕਿੱਥੇ ਤੱਕ ਜਾ ਸਕਦੀਆਂ, ਆਰਮੀ ਦੋਨਾਂ ਦੇਸ਼ਾਂ ਦੀ ਕਿੰਨੀ ਆ, ਠੀਕ ਹੈ ਨਾ? ਸੋ ਇਹ ਚੱਕਰ ਆ ਬਾਈ। ਸੋ ਦੱਸਿਓ ਸਾਰੇ। ਤੇ ਮਜ਼ਾਈਲਾਂ ਹੋਰ ਵੀ ਆ ਈਰਾਨ ਕੋਲ, ਕੱਲੀਆਂ ਮਜ਼ਾਈਲਾਂ ਨਹੀਂ। ਤੇ ਆਪਣਾ ਜਿਹੜਾ ਇਲੂਮਨਾਤੀ ਵਾਲੇ ਆ, ਉਹਨਾਂ ਕੋਲ ਕੀ ਆ ਜੇ ਮਜ਼ਾਈਲ ਆਉਂਦੀ, ਆਇਰਨ ਡੋਮ ਕੀ ਆ, ਆਇਰਨ ਡੋਮ ਨਾਲ ਮਜ਼ਾਈਲਾਂ ਕਿੱਦਾਂ ਰੋਕਦੇ ਆ, ਉਹ ਵੀ ਸ਼ੋਅ ਕਰੂੰਗਾ। ਵੱਧੋ ਵੱਧ ਵੀਡੀਓ ਸ਼ੇਅਰ ਕਰਿਓ, ਸਾਰਿਆਂ ਤੱਕ ਪਹੁੰਚਾਇਓ। ਮੈਨੂੰ ਵੀ ਹੋਊ ਵੀ ਭਾਈ ਆਪਣੇ ਲੋਕ ਆਪਣੀਆਂ ਵੀਡੀਓ ਹੁਣ ਲਾਈਕ ਕਰਦੇ ਆ, ਮੈਂ ਵੀ ਡੇਲੀ ਵੀਡੀਓ ਕਰਿਆ ਕਰੂੰਗਾ। ਤੇ ਤੁਸੀਂ ਮੇਰਾ ਸਾਥ ਕਿੱਦਾਂ ਦੇ ਸਕਦੇ ਆ, ਉਹ ਵੀ ਸ਼ੋਅ ਕਰਦਾ ਆ ਬਾਈ ਜੀ। ਸਾਥ ਦਿਆ ਕਰੋ, ਬਸ ਇਹੀ ਗਿਲਾ ਆ ਤੁਹਾਡੇ ਨਾਲ ਪੰਜਾਬੀਓ, ਤੁਸੀਂ ਸਾਥ ਨਹੀਂ ਦਿੰਦੇ ਮੇਰਾ। ਬਸ ਸਾਥ ਬਾਈ ਇਦਾਂ, ਆਪਣੇ ਚਾਰਾਂ ਪੇਜਾਂ ਤੇ ਵੀਡੀਓ ਚੱਲ ਰਹੀ ਆ, ਜਿੱਥੇ ਵੀ ਤੁਸੀਂ ਦੇਖ ਰਹੇ ਆ। ਹਾਂਜੀ, ਇਦਾਂ ਲਿੰਕ ਆਉਣਾ ਇੱਕ ਆ, ਵੀਡੀਓ ਜਦੋਂ ਮੁੱਕਣੀ ਆ, ਲਿਖਿਆ ਨਾ ਆਹ, ਇਹ ਲਿੰਕ ਆਉਣਾ ਆ, ਤੁਸੀਂ ਇੱਥੇ ਕਲਿੱਕ ਕਰਕੇ ਜਦੋਂ ਵੀਡੀਓ ਮੁੱਕੀ, ਅਜੇ ਮੈਂ ਲਿੰਕ ਨਹੀਂ ਪਾਇਆ, ਇੱਥੇ ਤੁਸੀਂ ਲਿੰਕ, ਹਾਂਜੀ, ਆ ਦੇਖੋ, ਆ ਬਾਰਾਂ ਸ਼ੇਅਰ ਹੋਏ ਅਜੇ। ਯਾਰ ਮਾੜੀ ਗੱਲ ਆ, ਕਰ ਦਿਆ ਕਰੋ ਕੰਮ ਵਾਲੀਆਂ ਚੀਜ਼ਾਂ ਸ਼ੇਅਰ, ਠੀਕ ਹੈ ਜੀ। ਇਹ ਲਿੰਕ ਤੇ ਕਲਿੱਕ ਕਰਨਾ ਤੁਸੀਂ ਇਦਾਂ, ਠੀਕ ਹੈ ਜੀ, ਤੇ ਮੇਰੇ ਇੰਦੀ ਰੇਡੀਓ ਓਪਨ ਹੋ ਜਾਣਾ ਆ, ਤੇ ਉੱਤੇ ਤੁਸੀਂ ਕਲਿੱਕ ਕਰਕੇ ਐਡ ਤੇ ਕਲਿੱਕ ਕਰਨਾ ਆ। ਯਾਰ ਕਰ ਦਿਆ ਕਰੋ ਬਾਈ, ਬੇਨਤੀ ਆ, ਠੀਕ ਹੈ ਨਾ? ਉਹੀ ਆ ਬਸ, ਉਹੀ ਨਹੀਂ ਤੁਸੀਂ ਕਰਦੇ ਯਾਰ, ਉਹ ਕਰ ਦਿਆ ਕਰੋ। ਬਾਕੀ ਭੇਡਾਂ ਦੀਆਂ ਮੈਂ ਚੀਕਾਂ ਪਵਾ ਦੇਣੀਆਂ। ਤੁਸੀਂ ਕਲਿੱਕ ਕਰਨਾ, ਇਦਾਂ ਐਡ ਆਉਣੀ ਆ, ਇਹਨੂੰ ਓਪਨ ਕਰਕੇ ਦੇਖ ਲੈਣਾ ਆ। ਇੰਨਾ ਕੰਮ ਆ, ਨਾ ਤੁਹਾਡਾ ਕੋਈ ਪੈਸਾ ਜਾਣਾ ਨਾ ਕੋਈ ਉਹ, ਠੀਕ ਹੈ ਨਾ? ਕਰਿਓ ਸ਼ੇਅਰ ਤੇ ਦੱਸਿਓ I S ਦੇ ਨਾਲ ਆ ਤੁਸੀਂ, ਇਲੂਮਨਾਤੀ ਵਾਲਿਆਂ ਦੇ ਜਾਂ I R ਦੇ? ਮੈਂ I R ਆ, ਦੇਖਦਾ। ਵੱਧੋ ਵੱਧ ਕਮੈਂਟ ਕਰਿਓ, ਸ਼ੇਅਰ ਕਰਿਓ, ਫੋਲੋ ਕਰਿਓ। ਸਾਰਾ ਦੱਸੂਗਾ ਇਹਨਾਂ ਦੀ ਲੜਾਈ ਦਾ ਕਾਰਨ ਕੀ ਆ। ਤੇ ਕਰਾ ਦੋ ਫਿਰ ਭੇਡਾਂ ਦੀ ਬਾ ਜਿੰਨੀਆਂ ਵੀ ਮੋਦੀ ਦੀਆਂ ਭੇਡਾਂ ਆ, ਉਹ ਤਾਂ ਇਹਨਾਂ ਦੇ ਨਾਲ ਆ। ਉਹ ਇਹਨਾਂ ਦੇ ਨਾਲ ਕਿਉਂ ਆ? ਕਿਉਂਕਿ ਇਹ ਮੁਸਲਮਾਨਾਂ ਨੂੰ ਮਾਰ ਰਹੇ ਆ। ਸੋ ਮੋਦੀ ਦੀਆਂ ਭੇਡਾਂ ਵੀ ਚਾਹੁੰਦੀਆਂ ਵੀ ਮੁਸਲਿਮ ਸਾਰੇ ਮਰ ਜਾਣ। ਤੇ ਕਰਿਓ ਤੇ ਦੱਸਿਓ ਦੇਖਦਾ ਆਪਣੇ ਲੋਕ ਕੀ ਕਹਿੰਦੇ। ਕਰ ਲਓ ਫੋਲੋ ਤੇ ਭੇਡਾਂ ਦੀ ਕਲਿੱਕ ਕਰ ਦਿਓ। ਸ਼ੁਕਰੀਆ।